ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਬਾਈ Rajwinder Muktsaria। ਆਪਾਂ ਚੱਲੇ ਸੀਗੇ ਜੀ ਅੱਜ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ। ਸੋ ਨਾਲ ਸਾਡੇ ਸਾਰੇ ਹੀ ਸਾਡੀ ਫੈਮਿਲੀ ਆ, ਉਹ ਸਾਡੀ ਮੈਡਮ ਜੀ ਚੱਲੇ ਆ ਤੇ ਬੱਚੇ ਨਾਲ ਸੀਗੇ ਤੇ ਚੱਲੇ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ, ਟਿੱਬੀ ਸਾਹਿਬ ਰੋਡ ਤੇ ਚੱਲੇ ਆ। ਸੋ ਜੁੜੇ ਰਹੋ ਜੀ ਵਲੌਗ ਦੇ ਨਾਲ। ਆਪਾਂ ਚੱਲੇ ਸੀ ਟਿੱਬੀ ਸਾਹਿਬ ਰੋਡ ਤੇ, ਤੇ ਇੱਥੇ ਆਪਣੇ ਇੱਕ ਥਾਣਾ ਸਦਰ ਵੀ ਇੱਥੇ ਬਣ ਗਿਆ। ਸੋ ਬਹੁਤ ਖੁਸ਼ੀ ਦੀ ਗੱਲ ਆ, ਵਧੀਆ ਥੋੜ੍ਹਾ ਜਿਹਾ ਕ੍ਰਾਈਮ ਵੀ ਘੱਟ ਹੁੰਦਾ ਗਾ। ਆਹ ਟਿੱਬੀ ਸਾਹਿਬ ਰੋਡ ਆ। ਇਸੇ ਜਗ੍ਹਾ ਤੇ 13, 12, 13, 14 ਜਨਵਰੀ ਨੂੰ ਮਾਘੀ ਦਾ ਮੇਲਾ ਸੋ ਲੱਗਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਸੋ ਉਹ ਵਲੌਗ ਅਲੱਗ ਪਾਉਣੇ ਆਪਾਂ, ਤੇ ਆਹ ਤੁਸੀਂ ਦੇਖਦੇ ਰਹੋ ਜੀ। ਸੋ ਜੁੜੇ ਰਹੋ ਜੀ ਵਲੌਗ ਦੇ ਨਾਲ। ਇਹ ਟਿੱਬੀ ਸਾਹਿਬ ਰੋਡ ਆ, ਸਾਡਾ ਵੀਰ SR studio Sandeep. ਸੋ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਜੀ ਗੁਰਦੁਆਰਾ ਸਾਹਿਬ। ਸੋ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੇ। ਸੂਏ ਤੇ ਖੜੇ ਸੀ ਤੇ ਖਾ ਰਹੇ ਹੌਟ ਡੌਗ ਜਵਾਕ ਜੇ। ਇਹ ਖਾ ਰਹੇ ਸੀ ਸਾਡਾ ਮੀਨਾ ਬਾਊ, ਗੁਰਮਨ ਤੇ ਸਾਡੇ ਮੈਡਮ ਜੀ ਤੇ ਸਾਡਾ ਗਗਨ ਪਾਣੀ ਪੀ ਜਾਂਦਾ ਸੀ। ਅੱਜ ਅੱਗੇ ਆਪਾਂ ਕਦੇ ਵਲੌਗ 'ਚ ਦਿਖਾਇਆ ਨਹੀਂ ਜੀ। ਆ ਮੇਰਾ ਛੋਟਾ ਮੁੰਡਾ ਏਕਮਨ ਸਿੰਘ ਆ, ਉਦੋਂ ਵੱਡਾ ਗੁਰਮਨ ਸਿੰਘ, ਉਦੋਂ ਵੱਡੀ ਆ ਗਗਨਦੀਪ ਤੇ ਉਦੋਂ ਵੱਡੀ ਆ ਅਮਨਦੀਪ। ਚਾਰ ਬੱਚੇ ਆਪਣੇ। ਟਿੱਬੀ ਸਾਹਿਬ ਰੋਡ ਦਾ ਬਾਈਪਾਸ ਵਾਲਾ ਚੌਂਕ। ਇੱਥੇ ਮੇਲੇ ਵਾਲੇ ਦਿਨ ਹੁੰਦੀ ਆ ਪੂਰਾ ਰਸ਼। ਘੋੜ ਦੌੜ ਵਾਲੇ ਦਿਨ, ਮਾਘੀ ਵਾਲੇ ਦਿਨ ਇੱਥੇ ਬਹੁਤ ਰਸ਼ ਹੁੰਦਾ। ਇਹ ਪਹਿਲਾਂ ਆਪਾਂ ਵਲੌਗ ਪਾ ਰਹੇ ਆ ਵੀ ਇੱਥੋਂ ਪਹਿਲਾਂ ਇਸ ਟਾਈਪ ਦਾ, ਕਿਉਂਕਿ ਉਦੋਂ ਲੋਕੇਸ਼ਨ ਮੇਲੇ ਵੇਲੇ ਪ੍ਰੋਪਰ ਨਹੀਂ ਦਿਸਦੀ ਗੀ ਵੀ ਇੱਥੇ ਕੀ ਕੁਛ ਆ ਤੇ ਇੱਥੇ ਕੀ ਕੁਛ ਆ। ਫਿਰ ਤੁਹਾਨੂੰ ਇਹ ਵੀ ਉਦੋਂ ਦੱਸਾਂਗੇ ਵੀ ਉਹੀ ਲੋਕੇਸ਼ਨ ਆ ਜਿੱਥੇ ਉਦੋਂ ਤੁਹਾਨੂੰ ਦਿਖਾਇਆ ਸੀ। ਆ ਗੁਰੂ ਨਾਨਕ ਕਾਲਜ ਦੀ ਕੰਧ ਆ, ਲੈਫਟ ਹੈਂਡ ਸਾਈਡ ਆ, ਤੁਸੀਂ ਮੈਨੂੰ ਦੇਖ ਰਹੇ ਹੋ ਖੱਬੇ ਪਾਸੇ, ਇਹ ਗੁਰੂ ਨਾਨਕ ਕਾਲਜ ਦੀ ਕੰਧ ਤੇ ਉਹ ਆ ਗਿਆ ਜੀ ਭਾਈ ਦਾਨ ਸਿੰਘ ਗੇਟ, ਭਾਈ ਦਾਨ ਸਿੰਘ ਜੀ ਯਾਦਗਾਰੀ ਗੇਟ। ਸੋ ਜਿਹੜੇ ਮੇਰੇ ਦੋਸਤ ਸਾਡੇ ਸਬਸਕ੍ਰਾਈਬਰ ਬਾਹਰ ਰਹਿੰਦੇ ਨੇ, ਉਹ ਵੀ ਦੇਖ ਲਿਆ ਕਰੋ ਆਪਣੇ ਮੁਕਤਸਰ ਸਾਹਿਬ ਦਾ, ਯਾਦ ਕਰਦੇ ਰਹਿੰਦੇ ਮਾਘੀ ਦੇ ਮੇਲੇ ਨੂੰ। ਹਾਂਜੀ, ਤੇ ਇੱਧਰ ਆਪਣੇ ਬਿਧੀ ਚੰਦ ਜੀ, ਉਹਨਾਂ ਦਾ ਗੁਰਦੁਆਰਾ ਸਾਹਿਬ ਬਿਧੀ ਚੰਦੀਆ ਬਾਬਾ ਜੀ ਦਾ ਗੁਰੂ ਕਾ ਲੰਗਰ ਇੱਥੇ ਚੱਲਦਾ। ਤੇ ਇਹ ਸਾਰਾ ਇਹ ਗੁਰਦੁਆਰਾ ਸਾਹਿਬ ਆ, ਗੁਰੂ ਨਾਨਕ ਕਾਲਜ ਦਾ ਗੇਟ ਹੈ।
ਆਹ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਇੱਧਰਲੀ ਸਾਈਡ। ਇੱਥੇ ਉਦੋਂ ਜੀ ਕਹਿੰਦੇ ਹੁੰਦੇ ਪੰਜਾਬੀ ਦੇ ਵਿੱਚ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦੀ ਗੀ। ਇਹ ਗੁਰੂ ਨਾਨਕ ਕਾਲਜ ਸ੍ਰੀ ਮੁਕਤਸਰ ਸਾਹਿਬ, ਕਹਿੰਦੇ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦੀ ਗੀ। ਇੱਥੇ ਆਹ ਗੇਟ ਆ, ਇੱਥੇ ਇੰਨਾ ਕੁ ਜ਼ਿਆਦਾ ਰਸ਼ ਹੁੰਦਾ ਕਿ ਸ਼ਾਇਦ ਉਹਦੇ ਵਲੌਗ ਬਣਾਵਾਂਗੇ ਤਾਂ ਜ਼ਰੂਰ, ਪਰ ਛੋਟਾ ਬਣੇ, ਕਿਉਂਕਿ ਭੀੜ ਭੜੱਕੇ ਦੇ ਵਿੱਚ, ਧੱਕਾ ਮੁੱਕੀ ਦੇ ਵਿੱਚ ਥੋੜ੍ਹਾ ਜਿਹਾ ਘੱਟ ਟਾਈਮ ਮਿਲਦਾ। ਦਿਖਾਤਾ ਜੀ। ਆਹ ਜੀ ਐਂਟਰੀ ਗੇਟ ਆ ਗੁਰਦੁਆਰਾ ਸਾਹਿਬ ਦਾ, ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦਾ। ਇੱਥੇ ਇੰਨੇ ਕੁ ਜ਼ਿਆਦਾ ਲੰਗਰ ਲੱਗੇ ਹੁੰਦੇ ਆ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਖਾਈਏ ਪੀਏ ਤੇ ਕੀ ਨਾ ਖਾਈਏ ਪੀਏ। ਇੱਥੇ ਇੰਨੀ ਜ਼ਿਆਦਾ ਚਹਿਲ ਪਹਿਲ ਹੁੰਦੀ ਹੈ। ਸੋ ਜਦੋਂ ਇਹ ਸਮਾਪਤੀ ਹੁੰਦੀ ਹੈ ਮੇਲੇ ਦੀ, ਉਦੋਂ ਮਿਸ ਵੀ ਕਰੀਦਾ ਜਗ੍ਹਾ ਨੂੰ ਵੀ ਇੱਥੇ ਆਹ ਕੁਛ ਸੀਗਾ, ਇੱਥੇ ਆਹ ਕੁਛ। ਐਤਕੀ ਕੋਸ਼ਿਸ਼ ਕਰਾਂਗੇ ਕਿ ਤਿੰਨੇ ਦਿਨਾਂ ਦਾ ਵਲੌਗ ਤੁਹਾਨੂੰ ਦਿਖਾਈਏ ਆਪਾਂ, ਤੇ ਅੱਜ ਦੇ ਵਲੌਗ ਦੇ ਨਾਲ ਜੁੜੇ ਰਹੋ ਜੇ। ਆਹ ਗੁਰੂ ਨਾਨਕ ਕਾਲਜ ਦੀ ਬੈਕ ਸਾਈਡ ਆ ਗਈ ਹੈ। ਇੱਧਰਲੀ ਸਾਈਡ ਦੀਵਾਨ ਹਾਲ ਸਜਦੇ ਆ ਜੀ, ਤੇ ਆਹ ਜਗ੍ਹਾ ਜਿੱਥੇ ਹੁਣ ਘਾਹ ਉੱਗਰਿਆ ਪਿਆ ਤੇ ਇੱਥੇ ਲੰਗਰ ਦੀ ਸੇਵਾ ਹੁੰਦੀ ਹੈ। ਸੋ ਬਾਹਰੋਂ ਸੰਗਤ ਆਉਂਦੀ ਆ ਬਹੁਤ। ਆਹ ਤੁਸੀਂ ਹੁਣ ਦੇਖੋ ਵੀ ਇੱਥੇ ਕੁਛ ਵੀ ਹੈ ਨਹੀਂਗਾ ਕੋਈ। ਆਹ ਝਾੜ ਕਰੇਲੇ ਲੱਗੇ ਪਏ ਤੇ ਆ ਜਾ, ਨਹੀਂ ਲੱਗੇ ਹੋਣਗੇ। ਆ ਜਾਓ, ਛੋਟੇ ਆ। ਮੈਡਮ ਜੀ ਲੱਗ ਗਏ ਝਾੜ ਕਰੇਲੇ ਤੋੜਨ। ਆ ਜਾਓ ਜੀ। ਇੱਧਰ ਗੁਲਾਬ ਦੇ ਫੁੱਲਾਂ ਦੀ ਖੇਤੀ ਕਰਦੇ ਆ, ਬਾਬਿਆਂ ਦੀ ਹੈ ਜਗ੍ਹਾ ਇਹ, ਤੇ ਉਹੀ ਗੁਲਾਬ ਦੇ ਫੁੱਲਾਂ ਦੀ ਖੇਤੀ ਹੁੰਦੀ ਇੱਥੇ ਆ ਸਾਰੇ। ਸੋ ਜਿਹੜੀਆਂ ਦੁਕਾਨਾਂ ਲੱਗਣੀਆਂ ਜੀ, ਉਹਨਾਂ ਦੀ ਨਿਸ਼ਾਨਦੇਹੀ ਕਰਤੀ ਹੈ ਦੁਕਾਨਾਂ ਦੀ। ਆਹ ਦੇਖੋ, ਜਿਹੜੀਆਂ ਦੁਕਾਨਾਂ ਲੱਗਣੀਆਂ ਇੱਥੇ ਮੇਲੇ ਵੇਲੇ, ਮਾਘੀ ਦੇ ਵੇਲੇ, ਮੇਲਾ ਮਾਘੀ ਤੇ, ਉਹਨਾਂ ਦੀ ਨਿਸ਼ਾਨਦੇਹੀ ਕਰਤੀ ਹੈ। ਸੋ ਮੇਲੇ ਦੀਆਂ ਤਿਆਰੀਆਂ ਦੇ ਵਲੌਗ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਹਾਂਜੀ, ਸੋ ਆਪਾਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਟਿੱਬੀ ਸਾਹਿਬ ਤੇ ਇਹ ਗੁਰੂ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੀ ਰਕਾਬ ਇੱਥੇ ਪਈ ਹੋਈ ਹੈ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਆਪਾਂ। ਤੇ ਐਂਟਰੀ ਕਰਦੇ ਹਾਂ ਜੀ ਆਪਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ, ਜੁੜੇ ਰਹੋ ਜੇ ਵਲੌਗ ਦੇ ਨਾਲ। ਗੋਬਿੰਦ ਸਿੰਘ ਮਾਰਗ, ਗੁਰਦੁਆਰਾ ਟਿੱਬੀ ਸਾਹਿਬ, ਰਕਾਬ ਸਾਹਿਬ, ਗੁਰਦੁਆਰਾ ਦਾਤਣ ਸਾਹਿਬ। ਸੋ ਇਹ ਇਤਿਹਾਸ ਗੁਰਦੁਆਰਾ ਰਕਾਬ ਸਾਹਿਬ ਹੈ ਜੀ। ਸੋ ਸੰਗਤ ਆਈ ਹੋਈ ਹੈ ਮੱਥਾ ਟੇਕਣ।
ਸੋ ਦੇਖ ਲਓ ਜੀ, ਇਸ ਪਾਵਨ ਸਥਾਨ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਘੋੜੇ ਤੇ ਚੜ੍ਹਨ ਲੱਗੇ ਤਾਂ ਇੱਕ ਰਕਾਬ ਟੁੱਟ ਗਈ ਸੀ। ਉਹ ਰਕਾਬ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹੈ। ਫਿਰ ਗੁਰੂ ਜੀ ਇਸ ਪਾਵਨ ਸਥਾਨ ਤੋਂ ਘੋੜੇ ਤੇ ਚੜ੍ਹ ਕੇ ਖਿਦਰਾਣੇ ਦੀ ਢਾਬ ਪੁੱਜੇ ਤੇ ਸਿੰਘਾਂ ਦੀ ਟੁੱਟੀ ਗੰਢੀ। ਸੋ ਉਹ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਉਹ ਆਪਣੇ ਸ਼ਹਿਰ ਦੇ ਵਿਚਕਾਰ ਬਿਲਕੁਲ ਸਥਿਤ ਹੈ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਸਾਰੀ, ਇੱਥੇ ਪਹਿਲਾਂ ਬਿਲਕੁਲ ਇਹ ਜਗ੍ਹਾ ਸਾਰੀ ਪਲੇਨ ਸੀ। ਸੋ ਇੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਲੰਗਰ ਹਾਲ ਲਈ ਉਸਾਰੀਆਂ ਕਰਤੀਆਂ। ਇੱਥੇ ਬਹੁਤ ਵਧੀਆ ਉਪਰਾਲਾ ਹੈਗਾ ਤੇ ਥੋੜ੍ਹੇ ਦਿਨਾਂ ਨੂੰ ਇੱਥੇ ਤਿਆਰੀਆਂ ਹੋਣ ਲੱਗ ਜਾਣਗੀਆਂ। ਜੋੜੇ ਲਾਹ ਤੇ ਆਪਣੇ ਜਵਾਕਾਂ ਨੇ। ਆਪਾਂ ਹੋ ਗਏ ਜੀ ਐਂਟਰ ਗੁਰਦੁਆਰਾ ਸਾਹਿਬ ਦੇ। ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜੀ। ਸੋ ਆਪਾਂ ਟੇਕਦੇ ਹਾਂ ਅੰਦਰ ਮੱਥਾ ਤੇ ਕਰਦੇ ਹਾਂ ਪਰਿਕਰਮਾ ਤੇ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ ਗੁਰੂ ਸਾਹਿਬ ਦੇ ਘੋੜੇ ਦੀ ਰਕਾਬ ਦੇ। ਪਹੁੰਚੇ ਜੀ ਆਪਾਂ ਗੁਰਦੁਆਰਾ ਰਕਾਬ ਸਾਹਿਬ। ਬੱਚੇ ਕਹਿੰਦੇ ਮੱਛੀਆਂ, ਮੱਛੀਆਂ ਵੀ ਦਿਖਾਉਂਦੇ ਆ। ਇੱਥੇ ਲੱਗਦਾ ਕੋਈ, ਹਾਂ, ਵੈਕਿਊਮ ਹੋ ਰਿਹਾ ਗਾ ਅੰਦਰੋਂ ਮੱਥਾ ਤਾਂ। ਹਾਂਜੀ, ਉਹ ਫਿਰ ਤਿਆਰੀਆਂ ਚੱਲ ਰਹੀਆਂ ਨਾ ਮੇਲੇ ਦੀਆਂ, ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ। ਚਲੋ ਜੀ, ਕਰੋ ਦਰਸ਼ਨ। ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਜੀ ਮੇਲਾ ਮਾਘੀ ਦੀਆਂ। ਉਹੀ ਜੋ ਤੇ ਇਤਿਹਾਸ ਬਾਹਰ ਲਿਖਿਆ ਹੋਇਆ ਸੀ, ਉਹੀ ਹੈ ਜੀ ਇਹ। ਚਲੋ ਅੰਦਰ ਪਹੁੰਚਦੇ ਹਾਂ ਜੀ, ਕਰਾਉਂਦੇ ਦਰਸ਼ਨ। ਵਾਹਿਗੁਰੂ, ਵਾਹਿਗੁਰੂ। ਇਹ ਹੈ ਜੀ ਗੁਰੂ ਸਾਹਿਬ ਦੇ ਘੋੜੇ ਦੀ ਰਕਾਬ, ਜੋ ਤੁਸੀਂ ਬਾਹਰ ਇਤਿਹਾਸ ਪੜ੍ਹਿਆ ਸੀ। ਦਰਸ਼ਨ ਕਰੋ ਜੀ ਉਸ ਰਕਾਬ ਦੇ। ਅੰਦਰ ਦਰਸ਼ਨ ਕਰ ਲਏ ਜੀ ਅੰਦਰ ਆਪਾਂ। ਸੋ ਅੰਦਰ ਸਫਾਈ ਹੋ ਰਹੀ ਸੀ, ਤਿਆਰੀਆਂ ਚੱਲ ਰਹੀਆਂ ਹੈਗੀਆਂ ਮੇਲਾ ਮਾਘੀ ਦੀਆਂ। ਸੋ ਵੈਕਿਊਮ ਹੋ ਰਿਹਾ। ਸੋ ਇੱਧਰ ਸੰਗਤਾਂ ਲੱਗੀਆਂ ਪਈਆਂ, ਅੰਦਰ ਸਫਾਈ ਹੋ ਰਹੀ ਹੈ, ਤਿਆਰੀਆਂ ਚੱਲ ਰਹੀਆਂ। ਰੰਗ ਹੋ ਰਿਹਾ ਨਿਸ਼ਾਨ ਸਾਹਿਬ, ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ। ਅੱਜ ਸੰਗਤ ਆ ਰਹੀ ਹੈ ਦਰਸ਼ਨ ਕਰਨ। ਇੱਥੇ ਨਾ ਪਹਿਲਾਂ ਇੱਕ ਉਹ ਲੱਗਿਆ ਉੱਧਰ, ਹਾਂ, ਇੱਧਰ ਅੰਬ ਲੱਗਿਆ ਹੁੰਦਾ ਸੀ, ਪਤਾ ਨਹੀਂ। ਹਾਂਜੀ, ਤਿਆਰੀਆਂ ਚੱਲੀ ਜਾਂਦੀਆਂ ਜੀ ਇੱਥੇ ਸਾਰੀਆਂ ਮੇਲਾ ਮਾਘੀ ਦੀਆਂ। ਸੋ ਸੰਗਤ ਬੈਠੀ ਹੈ, ਲਾੜੀਆਂ ਵਧੀਆ ਲੰਗਰ ਛਕ ਰਹੀਆਂ।
ਆਪਾਂ ਐਂਟਰ ਹੋ ਗਏ ਜੀ ਅੰਦਰ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ। ਸੋ ਕਰੋ ਜੀ ਦਰਸ਼ਨ, ਤੁਹਾਨੂੰ ਇੱਥੋਂ ਦਾ ਇਤਿਹਾਸ ਪੜ੍ਹਾਉਣੇ ਆ ਆਪਾਂ, ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਟਿੱਬੀ ਸਾਹਿਬ। ਇਹ ਵਣ ਸਾਹਿਬ ਹੈ ਜੀ, ਵਣ ਨੂੰ ਬੂਰ ਲੱਗਿਆ ਪਿਆ ਹੈਗਾ। ਇਹ ਪੀਲਾਂ ਹੁੰਦੀਆਂ, ਕਹਿੰਦੇ ਪੀਲਾਂ ਲੱਗੀਆਂ ਆ। ਹਾਂਜੀ, ਹਾਂਜੀ, ਕੋਈ ਨਹੀਂ। ਵਣ ਸਾਹਿਬ ਆ ਜੀ, ਗੁਰਦੁਆਰਾ ਇਤਿਹਾਸ ਟਿੱਬੀ ਸਾਹਿਬ। ਆਪਾਂ ਐਂਟਰ ਹੋ ਗਏ ਜੀ ਅੰਦਰ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ। ਸੋ ਕਰੋ ਜੀ ਦਰਸ਼ਨ, ਤੁਹਾਨੂੰ ਇੱਥੋਂ ਦਾ ਇਤਿਹਾਸ ਪੜ੍ਹਾਉਣੇ ਆ ਆਪਾਂ, ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਟਿੱਬੀ ਸਾਹਿਬ। ਇਹ ਵਣ ਸਾਹਿਬ ਹੈ ਜੀ, ਵਣ ਨੂੰ ਬੂਰ ਲੱਗਿਆ ਪਿਆ ਹੈਗਾ। ਇਹ ਪੀਲਾਂ ਹੁੰਦੀਆਂ, ਕਹਿੰਦੇ ਪੀਲਾਂ ਲੱਗੀਆਂ ਆ। ਹਾਂਜੀ, ਹਾਂਜੀ, ਕੋਈ ਨਹੀਂ। ਵਣ ਸਾਹਿਬ। ਇਤਿਹਾਸ ਗੁਰਦੁਆਰਾ ਟਿੱਬੀ ਸਾਹਿਬ। ਬਿਕਰਮੀ ਸੰਮਤ 1762 ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਖਿਦਰਾਣੇ ਦੀ ਢਾਬ ਵੇਖ ਕੇ ਭਾਈ ਦਾਨ ਸਿੰਘ ਦੀ ਸਲਾਹ ਤੇ ਬੇਨਤੀ ਤੇ ਇੱਥੇ ਪਹੁੰਚੇ। ਇਹ ਬਹੁਤ ਉੱਚਾ ਟਿੱਬਾ ਸੀ। ਇਸ ਟਿੱਬੇ ਦੇ ਉੱਤੇ ਗੁਰੂ ਜੀ ਨੇ ਆਪਣਾ ਆਸਣ ਲਾਇਆ। ਜਦ ਸਿੰਘ ਖਿਦਰਾਣੇ ਦੀ ਢਾਬ ਉੱਤੇ ਜੰਗ ਕਰ ਰਹੇ ਸਨ ਤਾਂ ਸਤਿਗੁਰਾਂ ਨੇ ਇਸ ਜਗ੍ਹਾ ਤੋਂ ਹੀ ਤੁਰਕਾਂ ਦੀਆਂ ਫੌਜਾਂ ਤੇ ਤੀਰਾਂ ਦਾ ਮੀਂਹ ਵਰਸਾ ਕੇ ਔਰੰਗਜ਼ੇਬ ਦੀਆਂ ਫੌਜਾਂ, ਜੋ ਜਰਨੈਲ ਵਜ਼ੀਰ ਖਾਨ ਲੈ ਕੇ ਆਇਆ ਸੀ, ਆਖਰੀ ਫੈਸਲਾ ਕੁੰਨ ਜੰਗ ਕਰਕੇ ਜਿੱਤ ਪ੍ਰਾਪਤ ਕੀਤੀ। ਇਹ ਸਤਿਗੁਰਾਂ ਦਾ ਜਿੱਤ ਸਥਾਨ ਹੈ। ਇੱਥੋਂ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਪਹੁੰਚੇ ਤੇ ਸਿੰਘਾਂ ਦੀ ਮਹਾਨ ਕੁਰਬਾਨੀ ਦੇਖ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ ਅਤੇ ਵਰ ਬਖਸ਼ਿਸ਼ ਕੀਤੇ। ਚੱਲ ਰਹੀ ਹੈ ਤੇ ਲੱਗਿਆ ਪਿਆ ਆਪਣਾ ਗੋਰਾ ਮਿਸਤਰੀ। ਆ ਜਾਓ। ਲੰਗਰ ਹਾਲ ਪਹੁੰਚੇ ਸੀ ਤੋ ਬੱਚੇ ਕਹਿੰਦੇ ਲੰਗਰ ਛਕਣਾ, ਸੋ ਲੰਗਰ ਛਕ ਰਹੇ ਆ ਬਾਬਾ ਜੀ ਕੋਲੋਂ। ਆਪਣੀ ਫੈਮਿਲੀ ਬੈਠ ਗਈ ਹੈ ਸਾਰੀ ਲੰਗਰ ਛਕਣ। ਬਾਬਾ ਜੀ ਸੇਵਾ ਕਰ ਰਹੇ ਆ। ਛਕ ਕੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ, ਆਹ ਵੇਖ ਲਓ ਲੈ, ਨਿਆਣੇ ਲੱਗੇ ਪਏ ਆ। ਆਹ ਬਾਲੇ, ਉਹ ਬਾਹਲਾ ਛੋਟਾ ਤੇ ਆਹ ਕੁੜੀ ਉਦੋਂ ਛੋਟੀ ਆ, ਉਹ ਉਦੋਂ ਛੋਟੀ ਆ। ਤੇ ਆਹ ਇੱਕ ਨਿਆਣਾ ਜਮਾਂ ਨਿੱਕਾ, ਉਦੋਂ ਛੋਟਾ। ਹੈਲੋ, ਹੈਲੋ, ਬੋਲਦਾ ਨਹੀਂ ਬੱਤੇ। ਹਾਂ, ਇਹ ਲੈ।
ਓਏ।
ਪਤਾ ਸਾਈਡਾਂ ਸੁੱਡਾਂ ਜਿਹੀਆਂ।
ਉਹ ਧੱਕਾ ਮਾਰਦਾ ਦੀਦੀ। ਦੀਦੀ।
ਚਲੋ ਬਈ, ਚੱਲੀਏ। ਇੱਥੇ ਨਾ ਝੂਲੇ ਟਾਈਪ ਲੱਗੇ ਹੋਏ ਆ ਬੱਚਿਆਂ ਦੇ। ਸੋ ਇਹ ਸਾਰੇ ਸਰੀਰ ਨੂੰ ਫਿੱਟ ਕਰਨ ਵਾਸਤੇ ਆ। ਇੱਕ ਐਕਸਰਸਾਈਜ਼ ਵੀ ਆ, ਬੱਚਿਆਂ ਦੇ ਝੂਲੇ ਵੀ ਆ ਇਹ। ਹਰੇਕ ਜਗ੍ਹਾ ਤੇ ਹਰੇ ਅਲੱਗ-ਅਲੱਗ ਜਿਹੜੇ ਝੂਲੇ ਲੱਗੇ ਆ, ਅਲੱਗ-ਅਲੱਗ ਇਹਨਾਂ ਦਾ ਮਸ਼ੀਨਾਂ ਦਾ ਅਲੱਗ-ਅਲੱਗ ਕੰਮ ਆ ਸਾਰੀਆਂ ਦਾ। ਸਾਰੀਆਂ ਮਸ਼ੀਨਾਂ ਅਲੱਗ-ਅਲੱਗ ਸਰੀਰ ਨੂੰ ਫਿੱਟ ਕਰਨ ਦੇ ਤਰੀਕੇ ਆ ਸਾਰੇ ਇਹ। ਆਹ ਲੈਗ ਲਾਉਣ ਵਾਸਤੇ ਆ, ਆਹ ਸਾਈਡਾਂ। ਸੋ ਆਪਾਂ ਜੀ ਕਰ ਲਏ ਸੀਗੇ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਲਿਆ ਗਾ। ਤੇ ਹੁਣ ਆਪਾਂ ਚੱਲੇ ਸੀ ਘਰ ਵਾਪਸ। ਸੰਗਤ ਹੋਰ ਆ ਰਹੀ ਸੀਗੀ। ਤੇ ਸੋ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਵਲੌਗ ਸ਼੍ਰੀ ਮੁਕਤਸਰ ਸਾਹਿਬ ਦੇ। ਸੋ ਹੁਣ ਅਸੀਂ ਵਲੌਗ ਪਾਵਾਂਗੇ ਜੀ ਮੇਲਾ ਮਾਘੀ ਦੇ ਵਲੌਗ। ਸੋ ਉਹ ਪਿਆਰੇ ਪਿਆਰੇ ਵਲੌਗ ਦੇਖਣ ਦੇ ਲਈ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ।